ਸਾਗਰ ਆਮ ਆਦਮੀ ਪਾ- ਆਮ ਆਦਮੀ ਕਲੀਨਿਕ ਦਾ ਉਦਘਾਟਨ ਕਰਨ ਆਏ ਹਾਂ। ਇਹ ਅਸੀਂ ਗਿਆਨ ਸਾਗਰ ਨਾਲ ਮਿਲ ਕੇ ਜਨਤਾ ਨੂੰ ਇੱਕ ਤੋਹਫਾ ਦਿੱਤਾ ਹੈ, ਜਿੱਥੇ ਸਾਰਾ ਇਲਾਜ ਫ੍ਰੀ ਹੋਊਗਾ, ਟੈਸਟ ਫ੍ਰੀ ਹੋਣਗੇ, ਦਵਾਈਆਂ ਫ੍ਰੀ ਹੋਣਗੀਆਂ। ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਇਮਾਨਦਾਰ ਸਰਕਾਰ ਨੂੰ ਦੇਖਦੇ ਹੋਏ ਪ੍ਰਾਈਵੇਟ ਅਦਾਰੇ ਵੀ ਅੱਗੇ ਆ ਰਹੇ ਨੇ ਸੇਵਾ ਕਰਨ ਲਈ। ਤਾਂ ਗਿਆਨ ਸਾਗਰ ਦਾ ਅਸੀਂ ਸਾਰੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਪਹਿਲ ਗਿਆਨ ਸਾਗਰ ਨੇ ਕੀਤੀ ਹੈ। ਮੈਂ ਹੋਰ ਵੀ ਪ੍ਰਾਈਵੇਟ ਅਦਾਰਿਆਂ ਨੂੰ ਕਹਿੰਦੀ ਹਾਂ ਕਿ ਆਓ, ਅੱਗੇ ਵੱਧ ਕੇ ਅਸੀਂ ਲੋਕਾਂ ਦੀ ਸੇਵਾ ਕਰੀਏ। ਜੇ ਅਸੀਂ ਲੋਕਾਂ ਨੂੰ ਇਲਾਜ ਕਰਵਾ ਸਕੀਏ, ਸਿਹਤ ਅੱਛੀ ਦੇ ਸਕੀਏ, ਤਾਂ ਇਹਦੇ ਵੱਡਾ ਬਹੁਤ ਵੱਡਾ ਬੜੱਪਨ ਹੈ ਤੇ ਇਸ ਲਈ ਹਰੇਕ ਨੂੰ ਅੱਗੇ ਆਉਣਾ ਚਾਹੀਦਾ।
ਮੈਡਮ, ਕੀ ਕੁਝ ਸੁਵਿਧਾਵਾਂ ਜਿਹੜੀਆਂ ਇੱਥੇ ਦਿੱਤੀਆਂ ਜਾਣਗੀਆਂ?
ਇੱਥੇ ਸਾਰਾ ਜਿਹੜਾ ਡਾਕਟਰਸ ਹੋਣਗੇ, ਉਹ ਬਿਲਕੁਲ ਫ੍ਰੀ, ਟੈਸਟ ਬਿਲਕੁਲ ਫ੍ਰੀ, ਦਵਾਈਆਂ ਬਿਲਕੁਲ ਫ੍ਰੀ ਹੋਣਗੀਆਂ। ਔਰ ਹੁਣੀ ਮੈਨੂੰ ਨਾਲ ਡਾਕਟਰ ਸਾਹਿਬ ਦੀ ਗੱਲ ਹੋ ਰਹੀ ਸੀ, ਸ਼ਾਇਦ ਇੱਥੇ ਮਾਈਨਰ ਓਟੀ ਵੀ ਹੈ, ਜੇ ਛੋਟੀ ਮੋਟੀ ਸਰਜਰੀ ਕਰਨੀ ਪੈਂਦੀ ਹੈ, ਉਹ ਵੀ ਇੱਥੇ ਹੋਊ।
ਮੈਡਮ, ਸਰਕਾਰੀ ਹਸਪਤਾਲ ਦੇ ਵਿੱਚ ਦਵਾਈਆਂ ਦੀ ਬੜੀ ਦਿੱਕਤ ਆ ਰਹੀ ਹੈ, ਉੱਥੇ ਨਹੀਂ ਉਪਲਬਧ ਕਰਵਾਈਆਂ ਜਾ ਰਹੀਆਂ। ਇਸ ਮਾਮਲੇ ਨੂੰ ਲੈ ਕੇ ਕੁਝ ਕਰੋਗੇ?
ਦੇਖੋ, ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ। ਜਿਹੜਾ ਪਿਛਲੇ ਦਿਨਾਂ 'ਚ ਇੱਥੇ ਅ, ਪਿਛਲੀਆਂ ਸਰਕਾਰਾਂ ਵੱਲੋਂ ਜੋ ਹਸਪੀਟਲਾਂ ਦਾ, ਮੈਡੀਕਲ ਦਾ ਬੁਰਾ ਹਾਲ ਸੀਗਾ, ਉਹਦੇ ਵਿੱਚ ਸੁਧਾਰ ਕੀਤਾ ਜਾ ਰਿਹਾ ਹੈ। ਹੌਲੀ ਹੌਲੀ, ਥੋੜ੍ਹਾ ਜਿਹਾ ਸਮਾਂ ਜ਼ਰੂਰ ਲੱਗ ਰਿਹਾ ਹੈ, ਪਰ ਜਲਦੀ ਹੀ ਸਾਰੀਆਂ ਦਵਾਈਆਂ ਪੂਰੀਆਂ ਹੋਣਗੀਆਂ।
ਪੰਜਾਬ ਵਿੱਚ ਖੇਡ ਮੇਲੇ ਕਰਵਾਏ ਜਾ ਰਹੇ ਨੇ ਮੁੱਖ ਮੰਤਰੀ ਸਾਹਿਬ ਵੱਲੋਂ, ਕਿੰਨਾ ਕੁ ਫਰਕ ਪਏਗਾ? ਨੌਜਵਾਨ ਨਸ਼ਿਆਂ ਤੋਂ ਦੂਰ ਹੋਣਗੇ, ਇਸ ਨਾਲ ਜੁੜਨਗੇ?
ਬਹੁਤ ਫਰਕ ਪਊਗਾ ਜੀ। ਜਿਹੜੇ ਨੌਜਵਾਨ ਫ੍ਰੀ ਬੈਠੇ ਨਸ਼ਿਆਂ 'ਚ ਹੀ ਰਹਿੰਦੇ ਸੀਗੇ, ਉਹਨਾਂ ਦਾ ਧਿਆਨ ਖੇਡਾਂ ਵੱਲ ਲਿਜਾਣ ਨੂੰ, ਕਿਉਂਕਿ ਜੇ ਬੱਚੇ ਖੇਲਣਗੇ ਤਾਂ ਹੀ ਤੰਦਰੁਸਤ ਹੋਣਗੇ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਹੀ ਸੁਪਨਾ ਹੈ ਕਿ ਮੈਂ ਤੰਦਰੁਸਤ ਪੰਜਾਬ ਬਣਾਵਾਂ। ਜਿਹੜੇ ਨੌਜਵਾਨ ਹੈ ਸਾਡੇ ਖੇਡਾਂ 'ਚ ਆਉਣਗੇ। ਜਿਹੜੀਆਂ ਸਾਡੇ ਪੰਜਾਬ ਦੀਆਂ ਖੇਡਾਂ ਸੀਗੀਆਂ, ਕਬੱਡੀ, ਹਾਕੀ, ਖੋ ਖੋ, ਵਾਲੀਬਾਲ, ਇਹ ਤਾਂ ਇੱਕ ਤਰ੍ਹਾਂ ਖਤਮ ਹੀ ਹੋ ਗਈਆਂ ਸੀਗੀਆਂ। ਉਹਨਾਂ ਦੁ- ਦੁਬਾਰਾ ਉਹਨਾਂ ਖੇਡਾਂ ਨੂੰ ਅੱਗੇ ਲਿਆਂਦਾ ਜਾ ਰਿਹਾ ਹੈ ਤਾਂ ਕਿ ਨੌਜਵਾਨ ਸਾਡੇ ਤੰਦਰੁਸਤ ਹੋਣ।
ਮੈਡਮ ਜੀ, ਆਮ ਆਦਮੀ ਪਾਰਟੀ ਦਾ ਰਾਜ ਹੈ, ਕਾਫੀ ਲੋਕ ਖੁਸ਼ ਹੈਗੇ, ਕੀ ਕਹਿਣਾ ਚਾਹੁੰਦੇ?
ਕਿਆ ਜੀ?
ਕਹਿੰਦਾ ਹੈ ਵੀ ਖੁਸ਼ ਹੈ ਸਾਰੇ।
ਦਾ ਰਾਜ ਹੈਗਾ, ਆਮ ਲੋਕ ਬਹੁਤ ਖੁਸ਼ ਹੈ, ਕੀ ਕਹਿਣਾ ਚਾਹੁੰਦੇ ਆ?
ਦੇਖੋ, ਆਮ ਆਦਮੀ ਪਾਰਟੀ ਆਈ ਲੋਕਾਂ ਦੀ ਸੇਵਾ ਕਰਨ ਲਈ ਹੈ ਔਰ ਹਾਲੇ ਤਾਂ ਸਟਾਰਟਿੰਗ ਹੈ ਜਨਤਾ ਨੂੰ ਸਾਥ ਦੇਣ ਦੀ, ਜਨਤਾ ਨੂੰ ਖੁਸ਼ੀਆਂ ਦੇਣ ਦੀ। ਅਸੀਂ ਦਿਨ ਰਾਤ ਮਿਹਨਤ ਕਰਾਂਗੇ ਤਾਂ ਕਿ ਲੋਕ ਖੁਸ਼ ਹੋਣ। ਮੈਂ
ਫੈਸਲਾ ਲਿਆ ਗਿਆ ਹੈ ਪੰਚਾਇਤ ਮੰਤਰੀ ਦੇ ਵੱਲੋਂ, ਜਿਹੜੀ ਸਰਪੰਚਾਂ ਦੀ ਜਿਹੜੀ, ਉਸ ਤੇ ਕੀ ਕਹਿਣਾ ਚਾਹੁੰਦੇ?
ਬਿਲਕੁਲ, ਜਿਹੜਾ ਪੰਚਾਇਤ ਮੰਤਰੀ ਜੀ ਨੇ ਫੈਸਲਾ ਲਿੱਤਾ ਹੈ ਕਿ ਜੋ ਸਰਪੰਚ ਹੈ, ਚਾਹੇ ਉਹ ਲੇਡੀ ਹੈ ਚਾਹੇ ਜੈਂਟਸ, ਉਹੀ ਮੀਟਿੰਗਾਂ ਕਰਦੇ ਨੇ। ਇਸ ਲਈ ਆਫੀਸ਼ੀਅਲ ਮੀਟਿੰਗਾਂ ਵਿੱਚ ਇਹ ਹੈ ਕਿ ਉਹ ਲੇਡੀ ਹੀ ਮੀਟਿੰਗ 'ਚ ਜਾਊਗੀ। ਜੋ ਮੀਟਿੰਗ 'ਚ ਜਾਣ ਦੇ ਕਾਬਿਲ ਨਹੀਂ ਹੈ ਤਾਂ ਉਹ ਪਿੰਡ ਦਾ ਕੀ ਭਲਾ ਕਰੂਗੀ?
ਮੈਡਮ ਮੈਡਮ ਇੱਕ ਇੱਕ ਕਾਨੂੰਨ ਇੱਕ ਕਾਨੂੰਨ ਲਾਗੂ ਕੀਤਾ ਸੀਗਾ ਸਰਕਾਰ ਨੇ ਵੀ ਹੁਣ ਜਿਹੜਾ ਅ, ਵਿਧਾਨ ਸਭਾ ਦਾ ਸੱਤਰ ਹੈ, ਉਹ ਲਾਈਵ ਦਿਖਾਇਆ ਜਾਏਗਾ। ਉਸ ਦੇ ਬੇਸ ਤੇ ਤੁਸੀਂ ਨਗਰ ਕੌਂਸਲ ਦੇ ਵਿੱਚ ਵੀ ਲਾਈਵ ਦਿਖਾਣਾ ਸ਼ੁਰੂ ਕਰਤਾ ਵੀ ਕੋਈ ਵੀ ਪੱਤਰਕਾਰ ਆ ਕੇ ਲਾਈਵ ਕਰ ਸਕਦਾ ਹੈ, ਕੋਈ ਦਿੱਕਤ ਨਹੀਂ ਹੈ। ਇਸ ਤਰ੍ਹਾਂ ਹੀ ਮੈਡਮ, ਪੰਚਾਇਤ ਮੰਤਰੀ ਨੇ ਜਿਹੜਾ ਹੈ ਫੈਸਲਾ ਕੀਤਾ, ਕਿਆ ਨਗਰ ਕੌਂਸਲ ਵਿੱਚ ਵੀ ਇਹ ਇੰਪਲੀਮੈਂਟ ਕਰੋਗੇ ਵੀ ਅ, ਸਿਰਫ ਜਿਹਨਾਂ ਦੇ ਵਾਈਫ ਐਮਸੀ ਹੈ, ਉਹਨਾਂ ਦੇ ਹਸਬੈਂਡ ਆ ਕੇ ਵੀ ਬੈਠ ਜਾਂਦੇ, ਦੋ ਦੋ ਜਣੇ ਬੈਠ ਜਾਂਦੇ ਤੇ ਹੱਲਾ ਗੁੱਲਾ ਉੱਥੇ ਵੀ ਹੁੰਦਾ ਹੈ। ਕਿਆ ਤੁਸੀਂ ਉਹਨਾਂ ਨੂੰ ਵੀ ਰੋਕ ਲਾਓਗੇ ਉਰੇ ਨਗਰ ਕੌਂਸਲ ਦੇ ਵਿੱਚ?
ਦੇਖੋ, ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਊ, ਮੇਰੀਆਂ ਤਿੰਨ ਮੀਟਿੰਗਾਂ ਹੋਈਆਂ। ਤਿੰਨ ਮੀਟਿੰਗਾਂ 'ਚ ਜੋ ਐਮਸੀ ਉਹ ਹੀ ਬੈਠਦੇ ਆ, ਜਿਹੜੇ ਉਹਨਾਂ ਦੇ ਹਸਬੈਂਡ ਹੁੰਦੇ ਆ ਉਹ ਬਾਹਰ ਬੈਠਦੇ ਆ। ਕੋਈ ਵੀ ਅਲਾਊਡ ਨਹੀਂ ਹੈ ਅੰਦਰ ਨਗਰ ਕੌਂਸਲ 'ਚ ਬੈਠਣਾ। ਤੁਹਾਡੇ ਮਾਧਿਅਮ ਮੈਂ ਇੱਕ ਮੈਸੇਜ ਹੋਰ ਦੇਣਾ ਚਾਹੂੰਗੀ। ਕੁਝ ਲੋਕ ਹੈ ਜਿਹੜੇ ਇਹ ਗਿਆਨ ਸਾਗਰ ਮੁਹੱਲਾ ਕਲੀਨਿਕ ਦਾ ਵਿਰੋਧ ਕਰ ਰਹੇ ਨੇ। ਮੈਂ ਉਹਨਾਂ ਨੂੰ ਇੱਕ ਗੱਲ ਕਹੂੰਗੀ ਕਿ ਚੰਗੇ ਲੋ ਕੰਮਾਂ ਲਈ ਅੱਗੇ ਆਓ, ਨਾ ਕਿ ਵਿਰੋਧ ਕਰੋ, ਨਾ ਕਿ ਅਫਸਰਾਂ ਨੂੰ ਜਾ ਕੇ ਉੱਥੇ ਧਮਕਾਓ, ਅਫਸਰਾਂ ਨਾਲ ਮਿਸਬਿਹੇਵ ਕਰੋ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬੜਾ ਕਲੀਅਰ ਮੈਸੇਜ ਦਿੱਤਾ ਹੈ ਕਿ ਆਫੀਸਰਸ ਨਾਲ ਮਿਲ ਕੇ ਅਸੀਂ ਪੰਜਾਬ ਨੂੰ ਅੱਗੇ ਚਲਾਉਣਾ ਹੈ, ਆਫੀਸਰਸ ਨਾਲ ਮਿਸਬਿਹੇਵ ਨਹੀਂ ਕਰਨਾ। ਮੈਂ ਉਹਨਾਂ ਨੂੰ ਇੱਕ ਤੁਹਾਡੇ ਮਾਧਿਅਮ ਇੱਕ ਮੈਸੇਜ ਦੇ ਰਹੀ ਹਾਂ ਕਿ ਮੇਰੇ ਕੋਲੇ ਬੜੀਆਂ ਸ਼ਿਕਾਇਤਾਂ ਪਹੁੰਚ ਰਹੀਆਂ ਨੇ, ਜਾਂ ਤਾਂ ਸੁਧਰ ਜੋ, ਨਹੀਂ ਫਿਰ ਮੈਂ ਜੋ ਕਾਰਵਾਈ ਬਣਦੀ ਕਾਰਵਾਈ ਹੈ ਉਹ ਜਲਦੀ ਹੀ ਕੀਤੀ ਜਾਊਗੀ, ਪਰ ਮੈਂ ਕਿਸੇ ਵੀ ਆਫੀਸਰ ਦਾ ਅਪਮਾਨ ਨਹੀਂ ਬਰਦਾਸ਼ਤ ਕਰੂੰਗੀ।
ਮੈਡਮ, ਇੱਕ ਮੁਹੱਲਾ ਕਲੀਨਿਕ ਜਿਹੜੇ ਤੁਸੀਂ ਖੋਲ੍ਹੇ ਹੈ, ਬੜੀ ਅੱਛੀ ਗੱਲ ਹੈ, ਲੇਕਿਨ ਜਿਹੜੇ ਡਾਕਟਰ ਹੈ, ਡਾਕਟਰਾਂ ਦੀ ਕਮੀ ਹੈ, ਹਸਪਤਾਲ ਦੇ ਡਾਕਟਰਾਂ ਦੀ ਕਮੀ ਹੈ। ਮੁਹੱਲਾ ਕਲੀਨਿਕ ਵਿੱਚ ਕਈ, ਜਿਵੇਂ ਸੰਗਰੂਰ ਦੀ ਗੱਲ ਆਈ ਹੈ ਵੀ ਕਈ ਡਾਕਟਰ ਜਿਹੜੇ ਛੱਡ ਕੇ ਜਾ ਰਹੇ ਆ, ਜਿਹੜੇ ਮੁਹੱਲਾ ਕਲੀਨਿਕ ਲੱਗੇ ਹੋਏ, ਇਹਦੇ ਵਾਸਤੇ ਕੀ ਕਰ ਰਹੀ ਹੈ ਸਰਕਾਰ?
ਦੇਖੋ, ਮੈਂ ਕਹਿ ਰਹੀ ਹਾਂ ਡਾਕਟਰਸ ਦੀ ਕਮੀ ਤਾਂ ਪਹਿਲਾਂ ਸ਼ੁਰੂ ਤੋਂ ਹੀ ਹੈ, ਜਲਦੀ ਹੀ ਪੂਰੀ ਕੀਤੀ ਜਾਊਗੀ। ਨਵੀਆਂ ਭਰਤੀਆਂ ਵੀ ਹੋ ਰਹੀਆਂ ਨੇ ਸਾਰੇ ਕਿਤੇ ਜਿਹੜੇ ਮੁਹੱਲਾ ਕਲੀਨਿਕ ਹੈ, ਹਸਪੀਟਲ ਹੈ, ਡਾਕਟਰਸ ਦੀ ਭਰਤੀ ਪੂਰੀ ਕੀਤੀ ਜਾਊ। ਅੱਜ ਮੈਂ ਰਾਜਪੁਰਾ ਵਾਸੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਆਓ, ਜਿਹੜਾ ਇਹ ਗਿਆਨ ਸਾਗਰ ਆਮ ਆਦਮੀ ਕਲੀਨਿਕ ਖੁੱਲ੍ਹਿਆ ਹੈ, ਇੱਥੇ ਜੋ ਵੀ ਤੁਹਾਨੂੰ ਫੈਸਿਲਿਟੀ ਚਾਹੀਦੀ ਹੈ, ਜੋ ਵੀ ਕੋਈ ਤਕਲੀਫ ਹੈ, ਇੱਥੇ ਵੱਧ ਤੋਂ ਵੱਧ ਆਓ ਤੇ ਆਪਣਾ ਇਲਾਜ ਕਰਵਾਓ।
ਮੈਡਮ, ਇਹ ਦਸ ਸਾਲ ਹੋ ਗਏ ਸੀ ਬੰਦ ਪਏ ਸੀ ਤੇ ਭਾਗ ਜਾ ਕੇ ਗਏ ਹੈਗੇ।
ਕਿਵੇਂ ਜੀ?
ਮੈਂ ਕਿਹਾ ਦਸ ਸਾਲ ਹੋ ਗਏ ਬੰਦ ਪਏ ਸੀ ਤੇ ਭਾਗ ਜਾ ਕੇ ਗਿਆਨ ਸਾਗਰ ਵਾਲੇ ਤੇ।
ਉਹ ਤਾਂ ਜਾਗ ਹੀ ਗਏ।
ਉਹ ਤਾਂ ਹੁਣ ਰਾਜਪੁਰੇ 'ਚ ਬਹੁਤ ਕੰਮ ਇਹ ਹੋਣੇ ਹੈ ਵੀ ਜਿਹੜੇ ਬੰਦ ਪਏ ਸੀ, ਜਲ- ਜਲਦੀ ਚਾਲੂ ਹੋਣਗੇ।
ਠੀਕ ਹੈ ਜੀ।
ਮੈਮ, ਇੱਕ ਸੁਵਿਧਾ ਕੇਂਦਰ 'ਚ ਲੋਕਾਂ ਨੂੰ ਬੜੀ ਦਿੱਕਤ ਆ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਤੁਹਾਡੇ ਮਾਧਿਅਮ ਅੱਜ ਪਤਾ ਲੱਗਿਆ ਹੈ, ਸਾਨੂੰ ਕੋਈ ਕੰਪਲੇਂਟ ਨਹੀਂ ਪਹੁੰਚੀ। ਜੇ ਹੈ ਤਾਂ ਅਸੀਂ ਉਹਦੀ ਵੀ ਜਾਣਕਾਰੀ ਇਨਕੁਆਇਰੀ ਕਰਵਾਉਂਦੇ ਹਾਂ। ਸਾਡੀ ਟੀਮ ਉੱਥੇ ਲਗਾਈ ਜਾਊਗੀ ਤਾਂ ਕਿ ਕਿਸੇ ਨਾਲ ਕੋਈ ਧੱਕਾ ਨਾ ਹੋਵੇ।
ਆਓ ਮੈਂ ਮੈਂ।